ਉਹ ਬਾਲਟੀ ਸਕੂਲ ਦੇ ਚੱਕ ਕੇ ਧਰ ਕੇ ਆ।
ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡੇ ਆਪਣੇ ਪੇਜ ਵਾਲੀਬਾਲ ਸ਼ੂਟਿੰਗ craze ਤੇ। ਸ਼੍ਰੀ ਗੁਰੂ ਰਵਿਦਾਸ ਫਲੇ ਵੈਲਫੇਅਰ ਕਲੱਬ ਈਸੜਾ ਵੱਲੋਂ ਪਹਿਲਾ ਸ਼ਾਨਦਾਰ ਸਮੈਸ਼ਿੰਗ ਵਾਲੀਬਾਲ ਲੱਪਾਕੋਟ ਟੂਰਨਾਮੈਂਟ ਕਰਾਇਆ ਜਾ ਰਿਹਾ ਵੀਰੇ। ਪਹਿਲਾ ਇਕਾਹਠ ਸੌ, ਦੂਜਾ ਇਕਤਾਲੀ ਸੌ, ਤੀਜਾ ਇੱਕੀ ਸੌ ਤੇ ਬੈਸਟ ਸ਼ੂਟਰ ਤੇ ਨੈਟਮੈਨ ਨੂੰ ਗਿਆਰਾਂ ਗਿਆਰਾਂ ਸੌ। ਬਹੁਤ ਬਹੁਤ ਧੰਨਵਾਦ ਐਨ ਆਰ I ਭਰਾਵਾਂ ਦਾ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ। ਮਨਦੀਪ ਸਿੰਘ, ਜੱਸੀ, ਸੁੱਖੀ, ਗੁਰਪ੍ਰੀਤ, ਲਾਲੀ, ਲਵਪ੍ਰੀਤ, ਗਗਨ ਫੌਜੀ, ਲਾਡੀ ਮਲੇਸ਼ੀਆ, ਸ਼ੇਰ ਸਿੰਘ, ਲਵਪ੍ਰੀਤ ਸਿੰਘ, ਸਤਿਗੁਰੂ ਫੌਜੀ, ਜੋਤੀ ਇਟਲੀ, ਪ੍ਰੀਤ ਹੈਰੀ ਵਿਕਾਸ, ਸੁਖਦੀਪ ਆਸਟ੍ਰੇਲੀਆ, ਮਾਸਟਰ ਭੁਪਿੰਦਰ, ਲਾਡੀ ਯੂਕੇ, ਸਿਕੰਦਰ ਸਿੰਘ ਗੋਰਾ ਕੈਨੇਡਾ। ਬਹੁਤ ਬਹੁਤ ਧੰਨਵਾਦ ਸਾਰਿਆਂ ਭਰਾਵਾਂ ਦਾ ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ। ਵੀਰੇ, ਲਾਈਵ ਦੀ ਅਪਡੇਟ ਜ਼ਰੂਰ ਦਿਓ ਵੀਰੇ। ਆਏ ਲੱਪਾ ਕੁੱਟ ਦਾ ਟੂਰਨਾਮੈਂਟ ਲਾਈਵ ਕਰਨਾ ਆਪਾਂ ਈਸੜਾ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਗਰਾਊਂਡ ਬਿਲਕੁਲ ਰੈਡੀ ਹੈ ਬਾਈ ਜੀ। ਲਾਈਵ ਦੀ ਅਪਡੇਟ ਜ਼ਰੂਰ ਦਿਓ। ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, ਇੱਕ ਇੱਕ ਸ਼ੇਅਰ ਜ਼ਰੂਰ ਕਰਿਓ ਬਾਈ ਜੀ। ਜੁੜੇ ਰਹੋ ਲਾਈਵ ਨਾਲ, ਕਰਾਂਗੇ ਥੋੜੇ ਟਾਈਮ ਬਾਅਦ ਅਪਡੇਟ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਸ਼ੇਅਰ ਜ਼ਰੂਰ ਕਰ ਦਿਓ ਜੀ ਇੱਕ ਇੱਕ। ਨੈਟਵਰਕ ਦੀ ਅਪਡੇਟ ਜ਼ਰੂਰ ਦਿਓ ਵੀਰੇ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਸ਼ੇਅਰ ਜ਼ਰੂਰ ਕਰਿਓ ਬਾਈ ਜੀ। ਥੋੜ੍ਹੇ ਕਰਾਂਗੇ ਥੋੜੇ ਟਾਈਮ ਬਾਅਦ ਅਪਡੇਟ ਲਾਈਵ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।